ਅਤੇ ਸ਼ਬਦ ਦੇਹਧਾਰੀ ਹੋਇਆ
ਹਾਂਜੀ, ਅਤੇ ਸ਼ਬਦ ਦੇਹਧਾਰੀ ਹੋਇਆ,
ਅਤੇ ਸੱਚਾਈ ਨਾਲ ਭਰਪੂਰ ਹੋ ਕੇ
ਸੱਚਾਈ ਦੇ ਨਾਲ ਭਰਪੂਰ ਹੋ ਕੇ
ਸਾਡੇ ਵਿੱਚ ਵਾਸ ਕੀਤਾ।
ਸਾਡੇ ਵਿੱਚ ਵਾਸ ਕੀਤਾ। ਬਸ ਇੰਗਲਿਸ਼ ਪੜ੍ਹੋ।
वचन देहधारी हुआ और अनुग्रह और सच्चाई से परिपूर्ण होकर हमारे बीच में डेरा किया।
ਪਰ ਉਤਪਤੀ ਕਿਤਾਬ ਬਾਈਬਲ ਦੀ ਜੋ ਸਭ ਤੋਂ ਪਹਿਲੀ ਕਿਤਾਬ ਹੈ, ਬਾਈਬਲ ਦੀ ਜੋ ਸਭ ਤੋਂ ਪਹਿਲੀ ਕਿਤਾਬ ਹੈ, the book of Genesis, ਉਤਪਤੀ ਕਿਤਾਬ, ਉਤਪਤੀ ਦੀ ਪੁਸਤਕ, ਉਹਦਾ ਪਹਿਲੇ ਅਧਿਆਇ ਦੇ ਵਿੱਚ ਦੱਸਿਆ ਹੋਇਆ। ਜਦੋਂ ਅਸੀਂ ਪਹਿਲੀ ਪੁਸਤਕ ਪੜ੍ਹਦੇ ਹਾਂ ਬਾਈਬਲ ਦੀ, ਸਭ ਤੋਂ ਪਹਿਲਾ ਅਧਿਆਇ ਪੜ੍ਹਦੇ ਹਾਂ, ਉਸ ਦੇ ਵਿੱਚ ਸਾਨੂੰ ਇੱਕ ਰਚਨਹਾਰਾ, ਇੱਕ ਸ੍ਰਿਸ਼ਟੀਕਰਤਾ, ਇੱਕ ਪਰਮੇਸ਼ਵਰ ਨਾਲ ਮੇਲ ਮਿਲਾਪ ਹੁੰਦਾ ਹੈ। ਇਹ ਸਾਰੀ ਸ੍ਰਿਸ਼ਟੀ, ਇਹ ਸਾਰੀ ਰਚਨਾ ਜੋ ਆਪਾਂ ਦੇਖਦੇ ਹਾਂ ਆਪਣੀਆਂ ਖੁੱਲੀਆਂ ਅੱਖਾਂ ਦੇ ਨਾਲ, ਇਸ ਨੂੰ ਕਿਹਨੇ ਬਣਾਇਆ, ਇਹਨਾਂ ਨੂੰ ਕਿਹਨੇ ਸਿਰਜਿਆ? ਇਹ ਸੂਰਜ, ਚੰਦਰਮਾ, ਸਿਤਾਰੇ, ਪੇੜ, ਪੌਦੇ, ਜੀਵ, ਜੰਤੂ, ਜਾਨਵਰ ਕਿਸਨੇ ਬਣਾਏ?
ਪਰਮੇਸ਼ਵਰ ਨੇ।
ਸ਼ਬਦ ਨੇ ਬਣਾਏ। Hallelujah, hallelujah. ਸ਼ਬਦ ਸਿਰਫ ਦੋ ਹਜ਼ਾਰ ਚੌਵੀ ਸਾਲ ਪਹਿਲੇ ਹੀ ਦੇਹਧਾਰੀ ਨਹੀਂ ਹੋਇਆ, ਉਹ ਆਦਿ ਤੋਂ ਸੀ, ਉਹ ਅਨੰਤ ਕਾਲ ਤੋਂ ਸੀ। ਉਹਦਾ ਕੋਈ ਸਮਾਂ ਨਹੀਂ ਹੈ। ਕੋਈ ਇਨਸਾਨ, ਕੋਈ ਸਾਇੰਸ, ਕੋਈ ਟੈਕਨੋਲੋਜੀ ਉਹਦਾ ਸਮਾਂ ਨਹੀਂ ਦੱਸ ਸਕਦੀ। Hallelujah, hallelujah. ਉਹ ਜੋ ਪਰਮੇਸ਼ਵਰ ਹੈ, ਜੋ ਸ਼ਬਦ ਸੀ, ਜੋ ਵਚਨ ਸੀ, ਉਹ ਸ਼ਬਦ ਨੂੰ ਕੋਈ ਰਚ ਨਹੀਂ ਸਕਦਾ, ਕਿਉਂਕਿ ਉਹ ਆਪਣੇ ਆਪ 'ਚ ਇੱਕ ਰਚਨਹਾਰਾ ਪਰਮੇਸ਼ਵਰ ਹੈ। ਹਾਲੇਲੂਇਆ। ਅੱਜ ਸਾਨੂੰ ਉਸ ਸ਼ਬਦ ਦੇ ਬਾਰੇ ਜਾਣਨਾ ਜੋ ਦੇਹਧਾਰੀ ਹੋਇਆ ਇੱਕ ਕੁਆਰੀ ਦੇ ਗਰਭ ਦੇ ਵਿੱਚ, ਜਿਸ ਨੂੰ ਮੁਕਤੀ ਦਾਤਾ ਜਾਂ ਉੱਧਾਰਕਰਤਾ ਕਿਹਾ ਗਿਆ। ਉਹ ਸ਼ਬਦ ਆਦਿ ਵਿੱਚ ਬਾਈਬਲ 'ਚ ਲਿਖਿਆ ਹੋਇਆ, ਜਦੋਂ ਇਹ ਪੂਰੀ ਕਾਇਨਾਤ ਬੇਡੋਲ ਤੇ ਸੁਨਸਾਨ ਹੋ ਗਈ, ਪਰਮੇਸ਼ਵਰ ਦੇ ਅੰਦਰੋਂ ਇੱਕ ਸ਼ਬਦ ਨਿਕਲਿਆ। ਜਦੋਂ ਇਹ ਹਨੇਰਾ ਸੀ ਇਸ ਪੂਰੀ ਕਾਇਨਾਤ ਤੇ, ਪਰਮੇਸ਼ਵਰ ਨੇ ਕਿਹਾ, ਹਨੇਰੇ ਦੇ ਉੱਤੇ ਚਾਨਣ ਹੋ ਜਾਏ। ਹਾਲੇਲੂਇਆ। ਜਦੋਂ ਪਰਮੇਸ਼ਵਰ ਨੇ ਕਿਹਾ, ਪਰਮੇਸ਼ਵਰ ਦੇ ਮੂੰਹ ਚੋਂ ਨਿਕਲਿਆ ਹੋਇਆ ਸ਼ਬਦ ਜੋ ਸੀ, ਉਸ ਦਾ ਨਾਮ ਪ੍ਰਭੂ ਯੀਸ਼ੂ ਮਸੀਹ ਸੀ। ਹਾਲੇਲੂਇਆ। ਉਹ ਸ਼ਬਦ ਸੱਤ ਦਿਨਾਂ ਦੇ ਵਿੱਚ, ਛੇ ਦਿਨਾਂ ਦੇ ਵਿੱਚ ਉਹਨੇ ਪੂਰੀ ਕਾਇਨਾਤ ਨੂੰ, ਪੂਰੀ ਸ੍ਰਿਸ਼ਟੀ ਨੂੰ ਸਿਰਜ ਕੇ ਰੱਖ ਦਿੱਤਾ। ਹਾਲੇਲੂਇਆ। ਪਹਿਲੇ ਦਿਨ ਉਸਨੇ, ਬੈਠੋ ਬੇਟਾ, ਜੇ ਤੁਸੀਂ ਉੱਠ ਕੇ ਜਾਓਗੇ ਤਾਂ ਦੂਸਰਾ ਨਾਲ ਬੈਠਣ ਵਾਲਾ ਡਿਸਟਰਬ ਹੋਏਗਾ, ਮੈਂ ਮੈਂ- ਮੇਰਾ ਧਿਆਨ ਜੋ ਹੈ ਇਸ ਜਗ੍ਹਾ ਤੇ ਹਟੇਗਾ। ਇਸ ਕਰਕੇ ਕਿਸੇ ਨੇ ਹੁਣ ਨਹੀਂ ਉੱਠਣਾ, ਬੈਠੇ ਰਹਿਣਾ। Hallelujah, hallelujah. ਉਹ ਸ਼ਬਦ ਨੇ ਅੱਜ ਤੋਂ ਅਣਗਿਣਤ ਸਾਲ ਪਹਿਲੇ ਜਦੋਂ ਇਹ ਸ੍ਰਿਸ਼ਟੀ ਨੂੰ ਉਹਨੇ ਰਚਨਾ ਸ਼ੁਰੂ ਕੀਤਾ, ਸਭ ਤੋਂ ਪਹਿਲੇ ਦਿਨ ਉਹ ਸ਼ਬਦ ਨੇ ਕੀ ਕੀਤਾ? ਹਨੇਰੇ ਦੇ ਉੱਤੇ ਚਾਨਣ ਨੂੰ ਲੈ ਕੇ ਆਂਦਾ। ਦੂਸਰੇ ਦਿਨ ਉਸਨੇ ਕੀ ਕੀਤਾ? ਧਰਤੀ ਦੇ ਪਾਣੀ ਨੂੰ ਔਰ ਡਿਵਾਈਡ ਕਰਕੇ ਸਮੁੰਦਰ ਬਣੇ, ਦਰਿਆ ਬਣੇ, ਨਹਿਰਾਂ ਬਣੀਆਂ, ਨਾਲੇ ਬਣੇ, ਸੋਤੇ ਬਣੇ ਔਰ ਉੱਪਰ ਦੇ ਪਾਣੀ ਨੂੰ ਅਲੱਗ ਕੀਤਾ।
ਤੀਸਰੇ ਦਿਨ ਉਸਨੇ, ਉਹ ਸ਼ਬਦ ਨੇ ਪੇੜ ਪੌਦੇ, ਹਰ ਪ੍ਰਕਾਰ ਦੇ ਫਲ, ਹਰ ਪ੍ਰਕਾਰ ਦੀਆਂ ਸਬਜ਼ੀਆਂ, ਹਰ ਤਰ੍ਹਾਂ ਦਾ ਅਨਾਜ ਉਹ ਸ਼ਬਦ ਦੇ ਦੁਆਰਾ ਰਚਿਆ ਗਿਆ। ਚੌਥੇ ਦਿਨ ਉਸਨੇ ਸੂਰਜ ਨੂੰ, ਚੰਦਰਮਾ ਨੂੰ, ਸਿਤਾਰਿਆਂ ਨੂੰ ਰਚਿਆ। ਪੰਜਵੇਂ ਦਿਨ ਉਸਨੇ ਹਰ ਤਰ੍ਹਾਂ ਦੇ ਜੀਵ ਜੰਤੂ, ਜਾਨਵਰਾਂ ਨੂੰ ਰਚਿਆ। ਛੇਵੇਂ ਦਿਨ ਉਸ ਸ਼ਬਦ ਨੇ ਮਨੁੱਖ ਨੂੰ, ਆਪਾਂ ਜਦੋਂ ਤੱਕ ਜਿਉਂਦੇ ਆ, ਆਪਾਂ ਬਹੁਤ ਕੁਝ ਕਹਿੰਦੇ ਆ। ਆਪਾਂ ਕਹਿੰਦੇ ਮੇਰੇ ਵਰਗਾ ਕੋਈ ਹੈ ਨਹੀਂ, ਮੈਂ ਇਹ ਕਰ ਲੂੰ, ਮੈਂ ਉਹ ਕਰ ਲੂੰ, ਮੈਂ ਇੱਥੇ ਚਲਾ ਜਾਊਂ, ਮੈਂ ਉੱਥੇ ਚਲਾ ਜਾਊਂ, ਮੈਂ ਤੈਨੂੰ ਵੇਖ ਲੂੰ। ਬਹੁਤ ਕੁਝ ਕਰਦੇ ਆਪਾਂ ਜਦੋਂ ਤੱਕ ਜਿਉਂਦੇ ਆਪਾਂ। ਪਰ ਜਦੋਂ ਸਰੀਰ ਮਰ ਜਾਂਦਾ ਹੈ, ਆਤਮਾ ਨਿਕਲ ਜਾਂਦੀ ਹੈ, ਉਹ ਸ਼ਬਦ ਨਿਕਲ ਜਾਂਦਾ। ਉਦੋਂ ਬਾਅਦ ਚੋਂ ਸਰੀਰ ਨੂੰ ਪੁੱਛੋ, ਹੁਣ ਤੇਰੀ ਆਕੜ ਕਿੱਥੇ ਗਈ, ਹੁਣ ਤੇਰੀ ਤਾਕਤ ਕਿੱਥੇ ਗਈ, ਹੁਣ ਤੇਰਾ ਘਮੰਡ ਕਿੱਥੇ ਗਿਆ, ਹੁਣ ਤੂੰ ਉੱਠ, ਹੁਣ ਤੂੰ ਬੋਲ। ਉਹ ਮਿੱਟੀ ਦਾ ਜਿਹੜਾ ਸਰੀਰ ਆ, ਕੁਝ ਨਹੀਂ ਬੋਲਦਾ। ਉਹਨੂੰ ਇਹ ਵੀ ਨਹੀਂ ਪਤਾ ਹੁੰਦਾ ਮੈਨੂੰ ਕੋਈ ਬੰਦਾ ਨੁਹਾ ਰਿਹਾ ਜਾਂ ਨਹੀਂ ਨੁਹਾ ਰਿਹਾ। ਉਹਨੂੰ ਇਹ ਵੀ ਨਹੀਂ ਪਤਾ ਹੁੰਦਾ ਮੈਨੂੰ ਕੋਈ ਕੱਪੜੇ ਪਵਾ ਰਿਹਾ ਜਾਂ ਨਹੀਂ ਪਵਾ ਰਿਹਾ। ਕੁਝ ਨਹੀਂ ਪਤਾ ਹੁੰਦਾ ਉਸਨੂੰ। ਇਹ ਹੈ ਸਾਡੀ ਜ਼ਿੰਦਗੀ। ਉਹ ਸ਼ਬਦ ਬਾਈਬਲ 'ਚ ਲਿਖਿਆ, ਪੁਰਾਣੇ ਨਿਯਮ 'ਚ, ਉਹ ਸ਼ਬਦ ਨੂਹਾਂ ਦੇ ਕੋਲੇ ਆਇਆ। ਨੂਹਾਂ ਨੂੰ ਕਿਹਾ ਜਹਾਜ਼ ਬਣਾ, ਕਿਉਂਕਿ ਮੈਂ ਇਹ ਸਾਰੀ ਕਾਇਨਾਤ ਨੂੰ ਖਤਮ ਕਰਨ ਵਾਲਾ ਹਾਂ, ਕਿਉਂਕਿ ਪਾਪ ਜੋ ਹੈ ਪੂਰੀ ਦੁਨੀਆ ਤੇ ਭਰ ਚੁੱਕਿਆ। ਬਾਈਬਲ 'ਚ ਲਿਖਿਆ ਹੋਇਆ, ਉਹ ਸ਼ਬਦ ਨੂਹਾਂ ਦੇ ਕੋਲੇ ਆਇਆ ਔਰ ਨੂਹਾਂ ਨੂੰ ਕਿਹਾ ਤੂੰ ਕਿਸ ਤਰ੍ਹਾਂ ਜਹਾਜ਼ ਬਣਾਉਣਾ ਹੈ ਜਿਹਦੇ 'ਚ ਤੂੰ, ਤੇਰੀ ਪਤਨੀ, ਤਿੰਨੋਂ ਬੇਟੇ, ਉਹਦੀਆਂ ਪਤਨੀਆਂ ਰਹਿਣਗੀਆਂ ਔਰ ਕੁਝ ਜੀਵ ਜੰਤੂ, ਜਾਨਵਰ, ਪੰਛੀ ਉਹਦੇ ਵਿੱਚ ਰਹਿਣਗੇ। ਉਹ ਸ਼ਬਦ ਅਬਰਾਹਮ ਦੇ ਕੋਲੇ ਆਇਆ, ਉਸ ਨੂੰ ਕਿਹਾ ਹੇ ਅਬਰਾਹਮ, ਇਸ ਦੇਸ਼ ਨੂੰ ਛੱਡ ਜਿਹੜਾ ਮੈਂ ਤੈਨੂੰ ਦਿਖਾਣਾ, ਉਹਦੇ ਵੱਲ ਚਲਾ ਜਾ। ਉਹ ਸ਼ਬਦ ਇਸਹਾਕ ਕੋਲੇ ਆਇਆ, ਉਹ ਸ਼ਬਦ ਯਾਕੂਬ ਦੇ ਕੋਲੇ ਆਇਆ, ਉਹ ਸ਼ਬਦ ਯੂਸਫ ਦੇ ਕੋਲੇ ਆਇਆ ਔਰ ਉਹਦੇ ਨਾਲ ਗੱਲਾਂ ਕੀਤੀਆਂ। ਉਹ ਸ਼ਬਦ ਮੂਸਾ ਕੋਲੇ ਆਇਆ, ਮੂਸਾ ਦਾ ਜੀਵਨ ਬਦਲ ਗਿਆ। ਉਹ ਸ਼ਬਦ ਏਲੀਆ ਕੋਲੇ ਆਇਆ, ਅਲੀਸ਼ਾ ਦੇ ਕੋਲੇ ਆਇਆ। ਪੁਰਾਣੇ ਨਿਯਮ ਦੇ ਜਿੰਨੇ ਵੀ ਪ੍ਰਭੂ ਦੇ ਲੋਕ ਸੀ, ਉਹਨਾਂ ਦੇ ਕੋਲੇ ਕੌਣ ਆਇਆ? ਸ਼ਬਦ ਆਇਆ। ਸ਼ਮੂਏਲ ਕਹਿੰਦਾ ਪਰਮੇਸ਼ਵਰ ਨੇ ਆਪਣੇ ਆਪ ਨੂੰ ਸ਼ਬਦ ਦੇ ਦੁਆਰਾ ਮੇਰੇ ਉੱਤੇ ਪ੍ਰਗਟ ਕੀਤਾ। ਹਾਲੇਲੂਇਆ, ਹਾਲੇਲੂਇਆ। ਉਹੀ ਸ਼ਬਦ ਨਵੇਂ ਨਿਯਮ 'ਚ ਅੱਜ ਤੋਂ ਦੋ ਹਜ਼ਾਰ ਚੌਵੀ ਸਾਲ ਪਹਿਲੇ ਸਰੀਰ ਦੇ ਰੂਪ 'ਚ ਇਸ ਧਰਤੀ ਤੇ ਆਇਆ, ਜਿਸ ਨੂੰ ਯੀਸ਼ੂ ਮਸੀਹ ਕਹਿੰਦੇ ਆ। ਹਾਲੇਲੂਇਆ। ਤਾਲੀ ਵਜਾਵਾਂਗੇ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਲਈ। ਉਸ ਸ਼ਬਦ ਨੂੰ ਸਰੀਰ ਦੇ ਵਿੱਚ ਸਿਰਫ ਸਾਢੇ ਤੇਤੀ ਸਾਲ ਦਿੱਤੇ ਗਏ। ਤੀਹ ਸਾਲ ਦੀ ਉਮਰ ਤੱਕ ਉਹ ਆਪਣੇ ਮਾਂ-ਪਿਓ ਦੀ ਅਧੀਨਤਾ ਦੇ ਵਿੱਚ ਰਿਹਾ। ਬਾਈਬਲ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਮੰਮੀ ਨੂੰ ਮੰਮੀ ਕਿਹਾ ਹੋਵੇ ਜਾਂ ਮਾਤਾ ਜੀ ਕਿਹਾ ਹੋਵੇ, ਨਹੀਂ ਲਿਖਿਆ। ਹੇ ਨਾਰੀ ਕਰਕੇ ਕਿਹਾ ਉਸਨੇ। ਜਿਸ ਦੇ ਗਰਭ 'ਚ ਉਸਨੇ ਜਨਮ ਲਿਆ, ਉਸ ਨੂੰ ਹੇ ਨਾਰੀ ਕਰਕੇ ਉਸਨੇ ਕਿਹਾ। ਮਾਂ ਕਰਕੇ ਯੀਸ਼ੂ ਮਸੀਹ ਨੇ ਇੱਕ ਵੀ ਸ਼ਬਦ ਬਾਈਬਲ 'ਚ ਨਹੀਂ ਲਿਖਿਆ ਕਿ ਉਹਨੂੰ ਮਾਂ ਕਰਕੇ ਉਸਨੇ ਕਿਹਾ ਹੋਵੇ।
ਇੱਕ ਵਾਰੀ ਯੀਸ਼ੂ ਮਸੀਹ ਦੀ ਮੰਮੀ, ਯੀਸ਼ੂ ਦੇ ਭੈਣ ਭਰਾ ਕੇ ਯੀਸ਼ੂ ਨੂੰ ਮਿਲਣ ਦੇ ਲਈ ਆਏ। ਬਾਹਰ ਖੜੇ ਸੀ ਬਹੁਤ ਸਾਰੇ ਲੋਕ ਉਸ ਪ੍ਰਭੂ ਯੀਸ਼ੂ ਮਸੀਹ ਦੇ ਪਿੱਛੇ ਸੀ। ਯੀਸ਼ੂ ਯੀਸ਼ੂ ਨੂੰ ਆ ਕੇ ਉਹਦਾ ਚੇਲਾ ਕਹਿੰਦਾ, ਪ੍ਰਭੂ ਜੀ, ਤੁਹਾਡੇ ਪਰਿਵਾਰ ਦੇ ਲੋਕ ਆਏ ਤੁਹਾਨੂੰ ਮਿਲਣ ਦੇ ਲਈ। ਪ੍ਰਭੂ ਯੀਸ਼ੂ ਮਸੀਹ ਨੇ ਉਸ ਸ਼ਬਦ ਨੇ ਜਵਾਬ ਦਿੱਤਾ, ਮੇਰਾ ਪਰਿਵਾਰ ਉਹ ਹੈ ਜਿਹੜਾ ਮੇਰੇ ਵਚਨ ਨੂੰ, ਮੇਰੇ ਸ਼ਬਦ ਨੂੰ ਸੁਣਦਾ ਹੈ ਤੇ ਉਹਨੂੰ ਮੰਨਦਾ ਹੈ, ਉਹ ਮੇਰਾ ਪਰਿਵਾਰ ਹੈ। ਹਾਲੇਲੂਇਆ, ਹਾਲੇਲੂਇਆ। ਜੇ ਤੁਸੀਂ ਪਰਮੇਸ਼ਵਰ ਦੇ ਉਸ ਸ਼ਬਦ ਨੂੰ ਮੰਨਦੇ ਹੋ, ਤੁਸੀਂ ਉਹਦੇ ਅਨੁਸਾਰ ਚੱਲਦੇ ਹੋ, ਤੁਸੀਂ ਉਹ ਸਵਰਗ ਦਾ ਪਰਿਵਾਰ ਹੋ। ਹਾਲੇਲੂਇਆ। ਤੁਸੀਂ ਉਹਦੇ ਪੁੱਤਰ ਅਤੇ ਧੀਆਂ ਹੋ। ਉਹ ਸ਼ਬਦ ਜਦੋਂ ਇਸ ਧਰਤੀ ਤੇ ਸੀ ਸਾਢੇ ਤੇਤੀ ਸਾਲ ਉਹਨੇ ਜਿਹੜੀ ਸੇਵਾ ਕੀਤੀ, ਉਸ ਸ਼ਬਦ ਨੇ ਸਿਰਫ ਔਰ ਸਿਰਫ ਸਾਢੇ ਤਿੰਨ ਸਾਲ ਸੇਵਾ ਕੀਤੀ ਸੀ। ਸਾਨੂੰ ਇੱਥੇ ਦੋ ਸਾਲ ਹੋਏ ਆ। ਉਹਨੇ ਸਿਰਫ ਸਾਢੇ ਤਿੰਨ ਸਾਲ ਸੇਵਾ ਕੀਤੀ। ਉਹਨੇ ਆਪਣੀ ਜਵਾਨੀ 'ਚ ਸੇਵਾ ਕੀਤੀ, ਤੀਹ ਸਾਲ ਦੀ ਉਮਰ 'ਚ ਸਿਰਫ ਸਾਢੇ ਤਿੰਨ ਸਾਲ ਸੇਵਾ ਕੀਤੀ। ਸਾਢੇ ਤਿੰਨ ਸਾਲ ਦੀ ਸੇਵਾ 'ਚ ਯੂਹੰਨਾ ਦੀ ਇੰਜੀਲ 'ਚ ਲਿਖਿਆ ਹੋਇਆ ਹੈ, ਉਹਨੇ ਇੰਨੇ ਅਚੰਭੇ ਕੰਮ ਕੀਤੇ, ਇੰਨੇ ਮੌਜਜ਼ੇ ਕੀਤੇ, ਇੰਨੇ ਵਿਚਿੱਤਰ ਕੰਮ ਕੀਤੇ, ਇੰਨੇ ਚਮਤਕਾਰ ਹੋਏ ਕਿ ਬਾਈਬਲ 'ਚ ਲਿਖਿਆ ਹੋਇਆ, ਗਵਾਹੀ ਦਿੰਦੀ ਹੈ ਬਾਈਬਲ, ਜੇ ਯੀਸ਼ੂ ਮਸੀਹ ਦੇ ਉਸ ਸ਼ਬਦ ਦੇ ਕੀਤੇ ਹੋਏ ਚਮਤਕਾਰ ਜੇ ਇਸ ਕਿਤਾਬ 'ਚ ਲਿਖੇ ਜਾਂਦੇ, ਇਸ ਕਿਤਾਬ ਪੂਰੇ ਸੰਸਾਰ 'ਚ ਨਾ ਸਮਾਂਦੀ। ਸਿਰਫ ਤੇ ਸਿਰਫ ਗਿਣਵੇਂ ਚੁਣਵੇਂ ਜਿਹੜੇ ਗਿਣਤੀ ਦੇ ਚਮਤਕਾਰ ਬਾਈਬਲ 'ਚ ਲਿਖਿਆ ਜਿਹੜੇ ਯੀਸ਼ੂ ਮਸੀਹ ਨੇ ਕੀਤੇ। ਔਰ ਇਹ ਜਿਹੜੀ ਚੰਗਾਈ ਹੁੰਦੀ ਹੈ, ਦੁਸ਼ਟ ਆਤਮਾ ਨਿਕਲਦੀ ਹੈ, ਬਿਮਾਰ ਚੰਗਾ ਹੁੰਦਾ ਹੈ, ਮੁਰਦੇ 'ਚ ਵੀ ਜਾਨ ਪੈਂਦੀ ਹੈ, ਲੋਕਾਂ ਦੀ ਜ਼ਿੰਦਗੀ ਬਦਲਦੀ ਹੈ, ਨਸ਼ਾ ਕਰਨ ਵਾਲਾ ਨਸ਼ਾ ਛੱਡਦਾ ਹੈ, ਜ਼ਿੰਦਗੀ 'ਚ ਵਿਅਭਿਚਾਰ ਕਰਨ ਵਾਲੇ ਵਿਅਭਿਚਾਰ ਛੱਡ ਦਿੰਦੇ ਹੈ। ਕੌਣ ਬਦਲਦਾ ਉਹਨਾਂ ਨੂੰ? ਪਾਸਟਰ ਬਦਲਦਾ, ਸਿਸਟਰ ਬਦਲਦੇ, ਚਰਚ ਬਦਲਦਾ? ਨਾ ਤਾਂ ਕੋਈ ਪਾਸਟਰ ਬਦਲ ਸਕਦਾ, ਨਾ ਕੋਈ ਸਿਸਟਰ ਬਦਲ ਸਕਦਾ, ਨਾ ਕੋਈ ਚਰਚ ਬਦਲ ਸਕਦਾ, ਕਿਉਂਕਿ ਪਰਮੇਸ਼ਵਰ ਦੀ ਜਿਹੜੀ ਸ੍ਰਿਸ਼ਟੀ ਹੈ, ਮੈਂ ਅਤੇ ਤੁਸੀਂ ਹਾਂ। ਹਾਲੇਲੂਇਆ। ਉਹ ਪਰਮੇਸ਼ਵਰ ਮੈਨੂੰ ਅਤੇ ਤੁਹਾਨੂੰ ਪਿਆਰ ਕਰਦਾ ਹੈ, ਉਹੀ ਮੇਰੇ ਤੇ ਤੁਹਾਡੇ ਜੀਵਨ ਨੂੰ ਬਦਲਣ ਦੀ ਤਾਕਤ ਰੱਖਦਾ ਹੈ। ਹਾਲੇਲੂਇਆ, ਹਾਲੇਲੂਇਆ। ਉਹ ਸ਼ਬਦ ਜਿਹੜਾ ਸੀਗਾ, ਉਹ ਸ਼ਬਦ ਸਾਢੇ ਤਿੰਨ ਸਾਲ ਦੀ ਸੇਵਾ ਦੇ ਵਿੱਚ ਜਦੋਂ ਸ਼ਬਦ ਬੋਲਦਾ ਸੀ, ਅੰਨਾ ਵੇਖਦਾ ਸੀ, ਗੁੰਗਾ ਬੋਲਦਾ ਸੀ, ਲੰਗੜਾ ਚੱਲਦਾ ਸੀ, ਮੁਰਦੇ ਜ਼ਿੰਦੇ ਹੁੰਦੇ ਸੀ। ਉਹ ਸ਼ਬਦ ਪਾਣੀ ਦੇ ਉੱਤੇ ਤੁਰਿਆ। ਉਹ ਸ਼ਬਦ ਨੇ ਪ੍ਰਾਰਥਨਾ ਕੀਤੀ, ਪੰਜ ਰੋਟੀ ਔਰ ਦੋ ਮਛਲੀ ਦੇ ਨਾਲ ਉਹਨੇ ਵੀਹ ਹਜ਼ਾਰ ਤੋਂ ਵੀ ਜ਼ਿਆਦਾ ਲੋਕਾਂ ਨੂੰ ਭੋਜਨ ਕੀਤਾ। ਹਾਲੇਲੂਇਆ। ਉਹ ਸ਼ਬਦ ਪਾਣੀ ਦੇ ਉੱਤੇ ਤੁਰਿਆ, ਪਾਣੀ ਉਹ ਸ਼ਬਦ ਨੂੰ ਡੁਬੋ ਨਹੀਂ ਸਕਿਆ। ਆਖਿਰਕਾਰ ਉਹ ਸ਼ਬਦ ਜਿਹੜਾ ਸੀ, ਉਸਨੇ ਪ੍ਰਚਾਰ ਕੀਤਾ। ਉਹਦਾ ਪ੍ਰਚਾਰ ਕੀ ਸੀ? ਬਾਈਬਲ ਦਾ ਪ੍ਰਚਾਰ ਕੀ ਹੈ? ਮਨ ਫਿਰਾਓ, ਸਵਰਗ ਦਾ ਰਾਜ ਨੇੜੇ ਹੈ। ਹਾਲੇਲੂਇਆ। ਇੱਕ ਪਾਪੀ ਵਿਅਕਤੀ ਸਵਰਗ ਨਹੀਂ ਜਾ ਸਕਦਾ। ਇੱਕ ਪਾਪੀ ਵਿਅਕਤੀ ਦਾ ਉੱਧਾਰ ਉਹਦੇ।